ਵੋਟਾਂ ਨੇੜੇ ਨੇ, ਲੀਡਰ ਨੂੰ ਬੇਨਤੀ ਹੈ ਕਿ ਇਹਨਾਂ ਗਰੀਬਾਂ ਦੀ ਗਰੀਬੀ ਬਾਰੇ ਵੀ ਜਾਣੋ। ਆਖਿਰਕਾਰ ਇਹ ਤੁਹਾਨੂੰ ਵੋਟਾਂ ਤਾਂ ਪਾਉਣਗੇ, ਪਰ ਤੁਸੀਂ ਕੀ ਫਾਇਦਾ ਦਓਗੇ?
ਕੁਛ ਨਹੀਂ ਗਰੀਬਾਂ ਦਾ ਬਣਾਇਆ ਨਾ ਕੀਤਾ, ਕੱਖ ਨਹੀਂ ਬਣਾਉਂਦੇ, ਬਸ ਵੋਟਾਂ ਲੈ ਕੇ ਪਾਸੇ ਹੋ ਜਾਂਦੇ ਆ।
ਤੁਸੀਂ ਸਿਰਫ ਕਾਰਪੋਰੇਟ ਘਰਾਣਿਆਂ ਦੇ ਲਈ ਕੰਮ ਕਰੋਗੇ ਜਾਂ ਇਹਨਾਂ ਗਰੀਬਾਂ ਦੇ ਲਈ ਵੀ ਕੋਈ ਕੰਮ ਕਰੋਗੇ?
ਆ ਸਾਨੂੰ 3-4 ਸਾਲ ਹੋ ਗਏ, ਮੰਡੀ ਚੋਂ ਕੜੀ ਕੱਢ ਕੇ ਬਾਹਰ ਬਿਠਾ ਦਿੰਦੇ ਆ। ਘੜੀ ਅਸੀਂ ਸੜਕਾਂ ਤੇ ਸਮਾਨ ਲੈ ਕੇ ਬਹਿ ਜਾਂਦੇ, ਬੱਚੇ ਲੈ ਕੇ ਬਹਿ ਜਾਂਦੇ ਆ।
ਇਹ ਰਾਜਨੀਤੀ ਨਹੀਂ ਕਰਦੇ, ਇਹਨਾਂ ਨੂੰ ਰਾਜਨੀਤਿਕ ਸ਼ਬਦ ਨਹੀਂ ਆਉਂਦੇ, ਪਰ ਇਹਨਾਂ ਨੂੰ ਆਪਣੀ ਗੱਲ ਰੱਖਣੀ ਬਖੂਬੀ ਆਉਂਦੀ ਹੈ, ਆਪਣਾ ਦਰਦ ਰੱਖਣਾ ਬਖੂਬੀ ਆਉਂਦਾ ਹੈ।
ਜੇ ਸਾਰੀ ਜ਼ਿੰਦਗੀ ਅਸੀਂ ਮੰਡੀਆਂ 'ਚ ਗੁਜ਼ਾਰ ਦਿੱਤਾ ਹੈ, ਕੋਈ ਨਹੀਂ ਬਣਿਆ ਸਾਡਾ, ਕੱਖ ਨਹੀਂ ਬਣਿਆ।
ਤਾਂ ਕਦੀ ਆਂਦੇ ਹੁੰਦੇ ਮੰਤਰੀ ਮੁੰਤਰੀ ਜਦੋਂ, ਹੁਣ ਤਾਂ ਵੋਟਾਂ ਨੇ, ਚਲੋ ਉੱਦਾਂ ਕਦੀ ਆਂਦੇ ਹੁੰਦੇ ਗੇੜਾ ਗੂੜਾ ਮਾਰਨ?
ਆਉਂਦੇ, ਵੋਟਾਂ ਦੇ ਟਾਈਮ ਆਉਂਦੇ, ਮਗਰੋਂ ਨਹੀਂ ਆਉਂਦੇ।
ਮਗਰੋਂ ਨਹੀਂ ਆਉਂਦੇ।
ਸਾਨੂੰ ਪਛਾਣ ਵੀ ਨਹੀਂ ਰਹਿੰਦੀ, ਅਨਪੜ੍ਹ ਲੋਕਾਂ ਨੂੰ ਸਾਨੂੰ ਨਹੀਂ ਪਛਾਣ ਰਹਿੰਦੀ ਜੇ ਕਿਹੜਾ ਵੋਟ ਲੈ ਕੇ ਗਿਆ, ਕਿਹੜਾ ਨਹੀਂ ਲੈ ਕੇ ਗਿਆ।
ਬੀਜੀ, ਤੁਸੀਂ ਤਾਂ ਆਪਣਾ ਕਮਾ ਰਹੇ ਹੋ, ਆਪਣਾ ਖਾ ਰਹੇ ਹੋ, ਤੁਹਾਨੂੰ ਕਿਸੇ ਦਾ ਫਾਇਦਾ ਹੈਗਾ?
ਨਾ, ਨਾ, ਕਿਸੇ ਦਾ ਕੋਈ ਫਾਇਦਾ ਨਹੀਂ। ਆਪਣਾ ਕਮਾਉਂਦੇ ਹਾਂ, ਦਿਹਾੜੀ ਆਪਾਂ ਕਰਦੇ ਹਾਂ, 100 100 200 ਬਣ ਜਾਂਦਾ, ਉਹ ਸ਼ਾਮ ਨੂੰ ਖਰਚਾ ਕਰ ਲੈਂਦੇ ਆ।
ਨਸ਼ਾ ਖਤਮ ਹੋ ਗਿਆ ਹੈ?
ਨਸ਼ਾ ਬਥੇਰਾ ਹੈਗਾ, ਖਤਮ ਕਿੱਥੇ ਹੈਗਾ? ਜਿਹੜੇ ਖਾਂਦੇ ਉਹ ਖਾਈ ਜਾਂਦੇ ਨੇ। ਜਿਹਨਾਂ ਨੇ ਖਾਣਾ ਉਹਨਾਂ ਨੇ ਖਾਣਾ ਹੀ ਖਾਣਾ, ਜਿਹੜੇ ਨਹੀਂ ਖਾਂਦੇ ਉਹ ਨਹੀਂ ਖਾਂਦੇ।
ਲੀਡਰ ਆਪਣਾ ਬੋਲਬਾਲਾ ਦਿਖਾ ਰਹੇ ਨੇ, ਪਰ ਇਹ ਮਜ਼ਦੂਰ ਲੋਕਾਂ ਨੂੰ ਲੀਡਰਾਂ ਤੋਂ ਕੀ ਫਾਇਦਾ ਹੈ? ਇਹ ਮਜ਼ਦੂਰ ਲੋਕਾਂ ਨੂੰ ਲੀਡਰਾਂ ਤੋਂ ਆਖਿਰਕਾਰ ਕੀ ਮਿਲ ਰਿਹਾ ਹੈ ਜਿਹੜੀਆਂ ਇਹ ਵੋਟਾਂ ਪਾਉਣ? ਇਹ ਵੋਟਾਂ ਪਾਉਣ ਦੇ ਲਈ ਇਹਨਾਂ ਨੂੰ ਲੈ ਕੇ ਤਾਂ ਜਾਇਆ ਜਾਂਦਾ ਹੈ, ਪਰ ਕੀ ਬਾਅਦ ਦੇ ਵਿੱਚ ਇਹਨਾਂ ਦੀ ਸਾਰ ਲਈ ਜਾਂਦੀ ਹੈ? ਇਹ ਮਜ਼ਦੂਰ ਲੋਕ ਆਪ ਕਮਾਉਂਦੇ ਨੇ, ਆਪ ਖਾਂਦੇ ਨੇ, ਇਹਨਾਂ ਨੂੰ ਕਿਸੇ ਦਾ ਫਾਇਦਾ ਨਹੀਂ ਹੈ। ਬੀਜੀ, ਤੁਹਾਨੂੰ ਕਿਸੇ ਲੀਡਰ ਦਾ ਫਾਇਦਾ ਹੈਗਾ?
ਨਾ ਜੀ, ਕੋਈ ਨਹੀਂ ਫਾਇਦਾ, ਸਹੀ ਗੱਲ ਹੈ।
ਕੋਈ ਕੁਛ ਏਦਾਂ ਹੈ ਵੀ ਤੁਹਾਨੂੰ ਕੋਈ ਆ ਕੇ ਕਿਸੇ ਨੇ ਘਰੇ ਦਿੱਤਾ ਹੋਵੇ ਕੁਛ?
ਕੁਛ ਨਹੀਂ ਦਿੱਤਾ, ਕੁਛ ਨਹੀਂ ਗਰੀਬਾਂ ਦਾ ਬਣਾਇਆ ਨਾ ਕੀਤਾ, ਕੱਖ ਨਹੀਂ ਬਣਾਉਂਦੇ, ਬਸ ਵੋਟਾਂ ਲੈ ਕੇ ਪਾਸੇ ਹੋ ਜਾਂਦੇ ਆ। ਤੇ ਗਰੀਬਾਂ ਦਾ ਕੌਣ ਸੁਣਦਾ? ਅੱਜ ਕੱਲ੍ਹ ਕੋਈ ਨਹੀਂ ਸੁਣਦਾ।
ਇਹਨਾਂ ਨੂੰ ਜਦੋਂ ਇਹ ਤੁਹਾਡੇ ਕੋਲ ਆਉਂਦੇ ਨੇ, ਇਹ ਕਹਿ ਦਿੰਦੇ ਅਸੀਂ ਤਾਂ ਜਿਹੜੇ ਨੇ ਗਰੀਬਾਂ ਦੀ ਸਰਕਾਰ ਆ, ਅਸੀਂ ਤਾਂ ਗਰੀਬਾਂ ਦੇ ਲਈ ਖੜਾਂਗੇ। ਗਰੀਬਾਂ ਦੇ ਲਈ ਕੀ ਕੀ ਲੈ ਕੇ ਦਿੱਤਾ ਇਹਨਾਂ ਨੇ ਹੁਣ ਤੱਕ?
ਸਹੀ ਗੱਲ ਹੈ, ਕੀ ਕੁਛ ਨਹੀਂ ਲੈ ਕੇ ਦਿੰਦੇ।
ਨਸ਼ਾ ਖਤਮ ਹੋ ਗਿਆ?
ਕੋਈ ਨਸ਼ੇ ਤਾਂ ਸਭ ਦੁਨੀਆ ਕਰਦੀ ਹੈ, ਨਸ਼ਿਆਂ 'ਚ ਮਰੀ ਜਾਂਦੀ ਹੈ, ਟੀਕੇ ਲਾਉਂਦੇ ਹੈ, ਦਾਰੂ ਸ਼ਰਾਬਾਂ ਪੀਂਦੇ ਆ, ਹੈਂ। ਸਹੀ ਗੱਲ ਹੈ। ਹੋਰ ਹਾਂਜੀ।
ਨਸ਼ਾ
ਮੇਰੀ ਉਹ ਬਣਾ ਰਹੇ ਵੀਡੀਓ।
ਤੁਸੀਂ ਜਦੋਂ ਘਰੇ, ਤੁਸੀਂ ਤਾਂ ਆਪਣੇ ਕੰਮ ਤੇ ਆ, ਇੱਧਰ ਦੇਖ ਕੇ ਗੱਲ ਕਰੋ। ਜੋ ਤੁਸੀਂ ਤਾਂ ਕੰਮ ਤੇ ਆ ਜਾਂਦੇ ਹੋ, ਮਗਰੋਂ ਤੁਸੀਂ ਮੁੰਡੇ ਦੇਖਦੇ ਹੋਵੋਗੇ, ਆਂਢ ਗੁਆਂਢ ਦੇ ਵੀ ਦੇਖਦੇ ਹੋਵੋਗੇ, ਘਰ ਦੇ ਵੀ ਦੇਖਦੇ ਹੋਵੋਗੇ, ਲੱਗਦਾ ਉਹਨਾਂ ਨੇ ਨਸ਼ਾ ਛੱਡਤਾ?
ਨਾ ਜੀ, ਕੋਈ ਨਹੀਂ ਲੱਗਦਾ। ਹੁਣ ਤਾਂ ਆਮ ਹੀ ਦੁਨੀਆ ਜ਼ਾਹਰ ਹੋਏ ਦੇ ਆ, ਨਸ਼ੇ ਕਰਦੇ ਫਿਰਦੇ ਆ, ਕੋਈ ਲੁੱਕ ਕੇ ਥੋੜਾ ਕਰਦੇ ਹੁਣ। ਹੁਣ ਤਾਂ ਸਭ ਜ਼ਾਹਰ ਹੋਏ ਪਏ ਆ।
ਆ ਬੀਜੀ ਨੇ, ਬੀਜੀ, ਤੁਸੀਂ ਤਾਂ ਆਪਣਾ ਕਮਾ ਰਹੇ ਹੋ, ਆਪਣਾ ਖਾ ਰਹੇ ਹੋ, ਤੁਹਾਨੂੰ ਕਿਸੇ ਦਾ ਫਾਇਦਾ ਹੈਗਾ?
ਨਾ, ਨਾ, ਕਿਸੇ ਦਾ ਫਾਇਦਾ ਨਹੀਂ। ਆਪਣਾ ਕਮਾਉਂਦੇ ਹਾਂ, ਦਿਹਾੜੀ ਆਪਾਂ ਕਰਦੇ ਹਾਂ, 100 100 200 ਬਣ ਜਾਂਦਾ, ਉਹ ਸ਼ਾਮ ਨੂੰ ਖਰਚਾ ਕਰ ਲੈਂਦੇ ਆ। ਨਿਆਣੇ ਪੜ੍ਹੇ ਲਿਖੇ 12 12 ਧੱਕੇ ਖਾਂਦੇ ਫਿਰ ਆਲੂ ਪਿਆਜ਼ ਵੇਚਦੇ ਫਿਰਦੇ ਵਿਚਾਰੇ, ਗੱਡੀਆਂ ਚੁੱਕ ਕੇ ਕਿਸ਼ਤਾਂ ਤੇ।
ਲੋਨ ਕਰ ਕਰਕੇ ਗੱਡੀਆਂ।
ਪਰ ਇਹ ਕਹਿੰਦੇ ਨੇ ਅਸੀਂ
ਗਾਡਰ ਬਾਲ ਸਾਡੇ ਮਕਾਨ ਗਾਡਰ ਬਾਲਾਂ ਤੇ ਸਾਨੂੰ ਲੋਕ ਗਵਰਨਮੈਂਟ ਲੋਕਾਂ ਨੂੰ ਪੈਸੇ ਦਿੰਦੀ ਪਈ, ਸਾਰੇ ਪਾਸੇ ਸਾਡੇ ਇੱਥੇ ਕੋਈ ਸਹੂਲਤ ਨਹੀਂ ਹੈਗੀ।
ਇਹ ਤਾਂ ਕਹਿੰਦੇ ਅਸੀਂ ਔਰਤਾਂ ਲਈ ਕੀਤਾ ਬੜਾ ਕੰਮ ਆ, ਸਾਰਾ ਕੁਝ ਇਹਨਾਂ ਦੇ ਲਈ ਫ੍ਰੀ ਕਰੀ ਜਾਂਦੇ ਆ ਅਸੀਂ।
ਜੇ ਕੀਤਾ ਤਾਂ ਅਸੀਂ ਫਿਰ ਏਦਾਂ ਥੋੜਾ ਕਹਿਣਾ ਸੀ। ਘਰ ਦੇ ਇੱਕ ਮੈਂਬਰ ਕਹਿੰਦੇ ਨੌਕਰੀਆਂ ਦੇਵਾਂਗੇ, ਇੱਕ ਨੂੰ ਦਿੱਤੀ ਹੈਗੀ। ਭਗਵੰਤ ਮਾਨ ਨੇ ਕਿਹਾ ਸੀ।
ਬੀਜੀ, ਆਪਣੇ ਜਿਹੜੇ ਮੁੰਡੇ ਨੇ ਉਹਨਾਂ ਨੇ ਨਸ਼ਾ ਛੱਡਤਾ, ਨਸ਼ਾ ਖਤਮ ਹੋ ਗਿਆ?
ਨਿਆਣੇ ਨਸ਼ਾ ਨਹੀਂ ਕਰਦੇ, ਤਾਂ ਝੂਠ ਨੂੰ ਬੋਲਣਾ ਦੱਸ।
ਪਰ ਜਿੱਦਾਂ ਤੁਸੀਂ ਆਂਢ ਗੁਆਂਢ ਦੇਖਦੇ ਹੋ।
ਹਾਂ, ਆਂਢ ਗੁਆਂਢ ਬਥੇਰੇ ਹੈਗੇ ਸਾਡੇ, ਪਰ ਸਾਡੇ ਬੱਚੇ ਨਸ਼ਾ ਨਹੀਂ ਕਰਦੇ, ਉਹ ਤਾਂ ਆਪਣਾ ਦਿਹਾੜੀ ਦੱਪਾ ਕਰਦੇ ਵਿਚਾਰੇ। ਏਦਾਂ ਮਾਲਕ ਦੀ ਮਿਹਰ ਹੈ, ਨਸ਼ੇ ਵਿੱਚ ਨਹੀਂ ਵੜੇ। ਬਾਬੇ ਜੀ ਦੇ ਡੇਰੇ ਤੋਂ ਨਾਮ ਨਾਲ।
ਪਰ ਉਹਦਾ ਨਸ਼ਾ ਖਤਮ ਹੋ ਗਿਆ?
ਨਸ਼ਾ ਬਥੇਰਾ ਹੈਗਾ, ਖਤਮ ਕਿੱਥੇ ਹੈਗਾ ਨਸ਼ਾ? ਜਿਹੜੇ ਖਾਂਦੇ ਉਹ ਖਾਈ ਜਾਂਦੇ ਨੇ, ਜਿਹਨਾਂ ਨੇ ਖਾਣਾ ਉਹਨਾਂ ਨੇ ਖਾਣਾ ਹੀ ਖਾਣਾ, ਜਿਹੜੇ ਨਹੀਂ ਖਾਂਦੇ ਉਹ ਨਹੀਂ ਖਾਂਦੇ।
ਤੁਹਾਨੂੰ ਲੀਡਰਾਂ ਨਾਲ ਕੁਝ ਲੈਣਾ ਦੇਣਾ ਹੈਗਾ?
ਨਾ, ਸਾਨੂੰ ਕੋਈ ਲੈਣਾ ਦੇਣਾ, ਸਾਨੂੰ ਅੱਜ ਤੱਕ ਕੋਈ ਕਿਸੇ ਨੇ ਦਿੱਤੇ ਨਹੀਂ ਦਲੇਰੀ ਲੀਡਰ ਨੇ। ਸਾਡੇ ਪਾਣੀ ਦਾ ਨਿਕਾਲ ਹੈ ਨਹੀਂ, ਕਿਸੇ ਚੀਜ਼ ਦਾ ਨਿਕਾਲ ਹੈ ਨਹੀਂ, ਕੁਛ ਨਹੀਂ। ਸਾਨੂੰ ਕਿਸੇ ਪਿੰਡ ਜਮਾਲਪੁਰ ਗਿਆ ਵੀ ਆਹ ਤੁਹਾਡਾ ਸਹੂਲਤ ਕਰ ਦਾਂਗਾ, ਤੁਹਾਡਾ ਕੋਈ ਕੰਮ ਕਰ, ਕਿਸੇ ਨੇ ਕੀਤਾ। ਵੋਟਾਂ ਲੈ ਜਾਂਦੇ ਨੇ ਮੰਤਰੀ, ਮਗਰ ਪੁੱਛਦੇ ਵੀ ਹੈ ਨਹੀਂ।
ਕਹਿੰਦੇ ਗਰੀਬ ਅਮੀਰ ਹੋਣਾ ਸ਼ੁਰੂ ਹੋ ਗਿਆ ਆ।
ਕਿੱਥੇ ਵੀ ਸਾਨੂੰ ਮਹਿੰਗਾਈਆਂ ਇੰਨੀਆਂ ਹੋਈਆਂ ਪਈਆਂ ਨੇ।
ਹਾਂ ਬੀਜੀ, ਕਹਿੰਦੇ ਆ ਨਾ ਜਿਹੜਾ ਗਰੀਬ ਆ ਹੁਣ ਉਹ ਅਮੀਰ ਹੋਣਾ ਸ਼ੁਰੂ ਹੋ ਗਿਆ, ਸਰਕਾਰਾਂ ਹੁਣ ਅਮੀਰ ਕਰਦੀਆਂ ਪਈਆਂ।
ਨਾ ਨਾ, ਸਾਡੇ ਅਮੀਰ ਤਾਂ ਹੀ ਹੋਣਗੇ ਜੇ ਆਲੂ ਪਿਆਜ਼ ਵਿਕਣਗੇ ਸਾਡੇ। ਸਾਡੇ ਕਿੱਥੋਂ ਵਿਕਣਗੇ? ਅਸੀਂ ਤੇ ਬਿਲਕੁਲ ਵੋਟ ਨਹੀਂ ਪਾਉਣੀ। ਸਾਡੇ ਪਿੰਡ 'ਚ ਕੁਛ ਨਹੀਂ।
ਵੋਟ ਪਾਉਣਾ ਤਾਂ ਜ਼ਿੰਮੇਵਾਰੀ ਆ।
ਹਾਂ, ਨਾ, ਜ਼ਿੰਮੇਵਾਰੀ ਕਾਹਦੀ ਖਤਮ? ਜਦੋਂ ਸਾਡੇ ਬਣਾਉਂਦੇ ਤੇ ਗਾਡਰ ਬਾਲਿਆਂ ਤੇ ਸਾਡੇ ਮਕਾਨ ਆ। ਸਾਡੇ ਮੀਂਹ ਪਕਵਾੜੇ ਹੁੰਦਾ, ਮਕਾਨ ਸਾਡੇ ਪਹਿਲਾਂ ਚੋ ਪੈਂਦੇ। ਜਾ ਕੇ ਤੇ ਦੇਖਣ ਹਾਲ ਕੀ ਬਣਦਾ ਮਕਾਨਾਂ ਦਾ। ਅਸੀਂ ਕੀ ਪਤਾ ਕਿੱਦਾਂ ਟਾਈਮ ਪਾਸ ਕਰਦੇ, ਕਿੱਦਾਂ ਨਹੀਂ ਘਰਾਂ 'ਚ। ਉਹ ਘਰਾਂ ਦੇ ਖਰਚੇ ਕਿੰਨੇ।
ਕਹਿੰਦੇ ਹੁਣ ਤਾਂ ਗਲੀਆਂ ਨਾਲੀਆਂ ਵਾਲਾ ਕੰਮ ਹੀ ਨਹੀਂ ਰਹਿ ਗਿਆ, ਗਲੀਆਂ ਨਾਲੀਆਂ ਤਾਂ ਬਾਹਲੀਆਂ ਹੀ ਵਧੀਆ।
ਨਾਲੀਆਂ ਨੂੰ ਕੀ ਕਰੀਏ? ਗਲੀਆਂ ਨਾਲੀਆਂ ਨੂੰ ਕੀ ਕਰੀਏ? ਘਰਾਂ 'ਚ ਤਾਂ ਹਾਲ ਦੇਖੋ ਜਾ ਕੇ, ਘਰ 'ਚ ਤੇ ਪਾਣੀ ਦੇਖੋ ਆ ਕੇ ਕਿੱਦਾਂ ਖੜਦਾ। ਸਾਡੇ ਰੋਡ ਤੇ ਪਾਣੀ ਚੱਲਦਾ ਪਿਆ ਪਿੰਡ ਦਾ, ਸਾਰੇ ਪਿੰਡ ਦਾ ਪਾਣੀ, ਜਮਾਲਪੁਰ ਦਾ 500 ਘਰ ਆ ਸਾਡੇ ਪਿੰਡ ਦਾ, ਸਾਰਾ ਪਾਣੀ ਰੋਡ ਤੇ ਜਾਂਦਾ, ਡੀਟੀ ਰੋਡ ਤੇ, ਸਿੰਗਲਾ ਪੈਲਸ ਦੇ ਕੋਲ। ਜਾ ਕੇ ਦੇਖੋ ਪਾਣੀ, ਮੰਤਰੀ ਜਾ ਕੇ ਖੜ ਕੇ ਦੇਖੇ ਕਿੱਦਾਂ ਪਾਣੀ ਖੜਿਆ।
ਤੁਹਾਡੇ ਉੱਦਾਂ ਕਦੀ ਆਂਦੇ ਹੁੰਦੇ ਮੰਤਰੀ ਮੁੰਤਰੀ ਜਦੋਂ, ਹੁਣ ਤਾਂ ਵੋਟਾਂ ਨੇ, ਚਲੋ ਉੱਦਾਂ ਕਦੀ ਆਂਦੇ ਹੁੰਦੇ ਗੇੜਾ ਗੂੜਾ ਮਾਰਨ?
ਆਉਂਦੇ, ਵੋਟਾਂ ਦੇ ਟਾਈਮ ਆਉਂਦੇ, ਮਗਰੋਂ ਨਹੀਂ ਆਉਂਦੇ।
ਮਗਰੋਂ ਨਹੀਂ ਆਉਂਦੇ ਹਨਾ। ਮਗਰੋਂ ਜੇ ਤੁਹਾਨੂੰ ਕਿਸੇ ਤੋਂ ਕੰਮ ਕਰਾਉਣਾ ਹੋਵੇ ਤੇ ਮੁੜ ਕੇ ਦਬਕੇ ਵੀ ਪੈਂਦੇ ਹੋਣੇ?
ਨਾ, ਸਾਨੂੰ ਮੁੜ ਕੇ ਟੱਕਰਦੇ ਨਹੀਂ ਓਕੇ।
ਦਬਕੇ ਗਰੀਬਾਂ ਦੀ ਕੋਈ ਨਹੀਂ ਸੁਣਦਾ। ਆ ਸਾਨੂੰ 3-4 ਸਾਲ ਹੋ ਗਏ, ਮੰਡੀ ਚੋਂ ਕੜੀ ਕੱਢ ਕੇ ਬਾਹਰ ਬਿਠਾ ਦਿੰਦੇ ਆ। ਘੜੀ ਅਸੀਂ ਸੜਕਾਂ ਤੇ ਸਮਾਨ ਲੈ ਕੇ ਬਹਿ ਜਾਂਦੇ, ਬੱਚੇ ਲੈ ਕੇ ਬਹਿ ਜਾਂਦੇ ਆ। ਆਹ ਦੇਖ ਲੈ, ਧੱਕੇ ਮਾਰਦੇ ਬੱਚਿਆਂ ਨੂੰ, ਮਾਰਦੇ ਤੇ ਦੁਕਾਨਾਂ 'ਚ ਵੀ ਕੱਢ ਕੱਢ ਕੇ ਸਿੱਟਦੇ। ਤੇ ਆ ਕੇ ਹਾਲਾਤ ਸਾਡੀ ਦੇਖਣ, ਉਧਰ ਦੇਖੋ ਜੀ, ਤੁਸੀਂ ਆਪ ਦੇਖੋ ਮੰਡੀ ਵਾਲੇ।
ਮਤਲਬ ਗਰੀਬਾਂ ਨੂੰ ਕੁਛ ਨਹੀਂ ਸਮਝਦੇ?
ਕੋਈ ਨਹੀਂ ਸਮਝਦੇ, ਕੁਛ ਨਹੀਂ। ਦੁਕਾਨਾਂ 'ਚ ਕਈ ਸਾਲ ਸਮੇਂ ਹੋ ਗਏ ਸਾਨੂੰ ਦੁਕਾਨਾਂ 'ਚ ਬੈਠਿਆਂ ਨੂੰ। ਇੱਧਰ ਜਾਂਦੇ ਆ, ਇੱਧਰ ਜਾਂਦੇ ਆ, ਗਠੜੀਆਂ ਕੰਬਲ ਖਿੱਚ ਕੇ, ਬੱਚਿਆਂ ਦੀਆਂ ਬਾਹਾਂ ਫੜ ਕੇ, ਘੜੀ ਜਦੋਂ ਮੰਡੀ ਭਰ ਜਾਂਦੀ ਤੇ ਸੜਕਾਂ ਤੇ ਜਾ ਕੇ ਬਹਿ ਜਾਂਦੇ।
ਕਹਿੰਦੇ ਅਸੀਂ ਗਰੀਬਾਂ ਨੂੰ ਤਾਂ ਘਰ ਬਣਾ ਬਣਾ ਦੇ
ਹੋਰ ਦੇਖਦੇ ਸਾਡੀ ਹਾਲਾਤ, ਮੰਡੀ ਵਾਲੇ ਦੇਖਦੇ ਹੀ ਸਾਡੀ ਹਾਲਾਤ? ਜੇ ਸਾਰੀ ਜ਼ਿੰਦਗੀ ਅਸੀਂ ਮੰਡੀਆਂ 'ਚ ਗੁਜ਼ਾਰ ਦਿੱਤਾ ਹੈ।
ਕੋਈ ਨਹੀਂ ਬਣਿਆ, ਸਾਡਾ ਕੱਖ ਨਹੀਂ ਬਣਿਆ।
ਕੋਈ ਨਹੀਂ ਸੁਣਨ ਵਾਲਾ ਹੈਗਾ।
ਕੋਈ ਨਹੀਂ ਸੁਣਦਾ ਸਾਡੀ, ਗਰੀਬਾਂ ਦੀ ਕੌਣ ਸੁਣਦਾਗਾ?
ਅੱਜ ਤੁਹਾਡੇ ਲਈ ਉਹ ਆ ਕੇ ਅੱਜ ਤੁਹਾਡੇ ਪੈਰੀ ਵੀ ਪੈਣਗੇ, ਵੋਟਾਂ ਮੰਗਣੀਆਂ ਹੋਣਗੀਆਂ ਤਾਂ ਹਨਾ, ਬਾਅਦ ਚ ਤੁਹਾਨੂੰ ਪੈਰੀ ਪਾਉਣਗੇ।
ਸਹੀ ਗੱਲ ਹੈ।
ਬਿਲਕੁਲ। ਸੋ ਇਹ ਬਜ਼ੁਰਗ ਨੇ ਜਿਹੜੇ ਕੰਮ ਕਰਦੇ ਨੇ, ਮੰਡੀਆਂ ਦੇ ਵਿੱਚ ਨੇ, ਇਹਨਾਂ ਦੇ ਲਈ ਸ਼ਾਇਦ ਉਹ ਲੀਡਰ ਪਤਾ ਵੀ ਨਹੀਂ ਹੋਏਗਾ ਇਹਨਾਂ ਨੂੰ ਕਿ ਕੌਣ ਲੀਡਰ ਹੈ, ਕਿੱਥੋਂ ਦਾ ਲੀਡਰ ਹੈ, ਕੌਣ ਲੀਡਰ ਹੈ। ਬਟ ਇਹ ਆਪਣਾ ਵਿਚਾਰੇ ਕਮਾਉਂਦੇ ਨੇ, ਖਾਂਦੇ ਨੇ। ਇਹ ਆਪਣੀਆਂ ਆਪਣੀਆਂ ਗੱਲਾਂ ਜ਼ਰੂਰ ਮੋਹਰੇ ਰੱਖਣਾ। ਮੈਨੂੰ ਲੱਗਦਾ ਹੈ ਕਿ ਅਸੀਂ ਵੀਆਈਪੀ ਲੋਕਾਂ ਦੀਆਂ ਗੱਲਾਂ ਮੋਹਰੇ ਦਿਖਾਉਂਦੇ ਆ, ਅਸੀਂ ਅਮੀਰ ਬੰਦੇ ਦੀਆਂ ਗੱਲਾਂ ਮੋਹਰੇ ਦਿਖਾਉਂਦੇ ਆ, ਅਸੀਂ ਜਿਹੜਾ ਪੋਲਿਟਿਕਸ ਜਾਣਦਾ ਹੈ ਅਸੀਂ ਉਹਦੀਆਂ ਗੱਲਾਂ ਦਿਖਾਉਂਦੇ ਆ, ਪਰ ਜਿਹੜੇ ਲੋਕ ਆਮ ਨੇ, ਜਿਨ੍ਹਾਂ ਨੂੰ ਪੋਲਿਟਿਕਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਜਦੋਂ ਆਪਣੀ ਗੱਲ ਰੱਖਦੇ ਨੇ ਤਾਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਬੀਜੀ, ਤੁਹਾਡੇ ਵੀ ਜਿਹੜੇ ਵੱਡੇ ਵੱਡੇ ਲੋਕ ਹੋਣਗੇ, ਤੁਹਾਡੇ ਮੂਹਰੇ ਆਉਂਦੇ ਹੋਣਗੇ, ਕਹਿੰਦੇ ਹੋਣੇ ਵੋਟਾਂ ਪਾਵੋ ਹਨਾ, ਅਮੀਰ ਜਿਹੜੇ ਬੰਦੇ ਨੇ ਪੈਸੇ, ਤੁਹਾਡੇ ਵੱਲ ਪੈਸੇ ਪੂਸੇ ਤਾਂ ਦੇਣ ਨਹੀਂ ਆਉਂਦੇ?
ਸਾਡੇ ਪੈਸੇ ਪੂਸੇ ਜਿਹੜੇ ਸਰਪੰਚ ਪੰਚ ਉਹਨਾਂ ਨੂੰ ਦਿੰਦੇ ਹੋਣੇ, ਸਾਨੂੰ ਤੇ 1 ਰੁਪਈਆ ਨਹੀਂ ਦਿੰਦੇ। ਜਿਹੜੇ ਅੱਗੇ ਪੰਚਾਇਤ ਮੈਂਬਰ ਆ, ਉਹ ਆਪਣੇ ਖਾ ਪੀ ਲੈਂਦੇ ਹੋਣੇ ਤੇ ਸਾਨੂੰ ਅੱਗੇ ਸਾਡੇ ਤਾਂ ਨਹੀਂ 1 ਰੁਪਈਆ ਵੀ ਦਿੰਦੇ। ਸਾਨੂੰ ਤਾਂ ਕੋਈ ਪੈਸਾ ਨਹੀਂ ਦਿੰਦੇ, ਨਾ ਕਦੋਂ ਅਸੀਂ ਪੈਸੇ ਲੈ ਕੇ ਵੋਟ ਪਾਈ ਹੈ। ਫ੍ਰੀ ਵੋਟ ਪਾਉਂਦੇ ਰਹੇ ਜਦ ਦੇ ਆਏ ਅਸੀਂ, ਫ੍ਰੀ ਵੋਟ ਪਾਈ, ਕੋਈ ਪੈਸਾ ਨਹੀਂ ਲਿਆ ਅੱਜ ਤੱਕ ਵੋਟਾਂ ਵਾਲਿਆਂ ਤੋਂ, 1 ਰੁਪਈਆ ਨਹੀਂ ਲਿਆ। ਫ੍ਰੀ ਵੋਟਾਂ ਪਾਈਆਂ, ਪਰ ਹੁਣ ਅਸੀਂ ਅੱਕ ਗਏ, ਹੁਣ ਨਹੀਂ ਪਾਉਣੀਆਂ ਹੁਣ ਅਸੀਂ।
ਜੀ ਨਹੀਂ, ਇਹ ਜ਼ਿੰਮੇਵਾਰੀ ਆ, ਮੈਨੂੰ ਲੱਗਦਾ ਤੁਹਾਨੂੰ ਵੋਟ ਪਾਉਣੀ ਚਾਹੀਦੀ ਆ। ਤੁਸੀਂ ਆਪਣੇ ਪਸੰਦ ਦਾ ਬੰਦਾ ਚੁਣੋ, ਪਸੰਦ ਦਾ ਕੋਈ ਵੀ ਨਹੀਂ ਹੈਗਾ।
ਪਸੰਦ ਦਾ ਵੋਟ ਅਸੀਂ ਹੁਣ ਹਾਥੀ ਨੂੰ ਪਾਉਣੀ, ਹਾਥੀ ਨੂੰ ਪਾਉਣੀ।
ਸਾਨੂੰ ਪਛਾਣ ਹੀ ਨਹੀਂ ਰਹਿੰਦੀ ਉਸ ਇਨਸਾਨ ਦੀ, ਜੇ ਕਿਹੜਾ ਵੋਟਾਂ ਲੈ ਕੇ ਜਾਂਦੇ ਆ, ਕਿਹੜੇ ਨਹੀਂ ਲੈ ਕੇ ਜਾਂਦੇ। ਬਸ ਗਰੀਬਾਂ ਨੂੰ ਕਢਵਾ ਲੈਂਦੇ ਤੇ ਵੋਟਾਂ ਪਵਾ ਲੈਂਦੇ ਤੇ ਭੱਜ ਜਾਂਦੇ ਆ, ਤੇ ਸਾਡੇ ਕੋਈ ਨਹੀਂ ਸੁਣਦਾ। ਕਿਹੜਾ ਸੁਣਦਾ ਗਰੀਬਾਂ ਦੀ? ਕੋਈ ਨਹੀਂ ਸੁਣਦਾ। ਸਾਨੂੰ ਪਛਾਣ ਵੀ ਨਹੀਂ ਰਹਿੰਦੀ, ਅਨਪੜ੍ਹ ਲੋਕਾਂ ਨੂੰ ਸਾਨੂੰ ਨਹੀਂ ਪਛਾਣ ਰਹਿੰਦੀ ਜੇ ਕਿਹੜਾ ਵੋਟ ਲੈ ਕੇ ਗਿਆ, ਕਿਹੜਾ ਨਹੀਂ ਲੈ ਕੇ ਗਿਆ।